ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Welcome ਆ ਤੁਹਾਡਾ ਸਾਰਿਆਂ ਦਾ ਮੇਰੇ ਚੈਨਲ ਦਾ ਬੁਟੀਕ ਐਂਡ ਵਲੋਗਸ ਤੇ। ਅੱਜ ਮੈਂ ਤੁਹਾਡੇ ਲਈ ਜਿਹੜੇ ਸੂਟ ਲੈ ਕੇ ਆਈ ਹਾਂ, ਇਹ ਸਾਰੇ ਹੀ ਆਉਣ ਵਾਲੇ ਫੰਕਸ਼ਨਾਂ ਦੇ ਵਿੱਚ ਵੀਅਰ ਕਰਨ ਵਾਲੇ ਨੇ ਤੇ ਇਹਨਾਂ ਸਾਰਿਆਂ ਦਾ ਜਿਹੜਾ ਕੱਪੜਾ ਮਟੀਰੀਅਲ ਆ, organza, georgette and pure crepe silk and silk ਦੇ ਨੇ। ਜਿਨ੍ਹਾਂ ਮੇਰੀਆਂ ਭੈਣਾਂ ਨੂੰ ਇਹਨਾਂ 'ਚ ਕੋਈ ਵੀ ਸੂਟ ਪਸੰਦ ਆਉਂਦਾ ਤਾਂ ਉਹ ਮੈਨੂੰ ਡੀਐਮ ਕਰ ਸਕਦੀਆਂ ਨੇ ਤੇ ਪ੍ਰਾਈਸ ਵੀ ਬਹੁਤ ਹੀ ਜੈਨੂਅਨ ਨੇ। ਤੇ ਮੈਂ ਇਹ ਨਵਾਂ ਨਵਾਂ ਆਪਣਾ ਕੰਮ ਸ਼ੁਰੂ ਕੀਤਾ ਕਰਕੇ ਇਹਨਾਂ ਸੂਟਾਂ ਦੇ ਪ੍ਰਾਈਸ ਵੀ ਬਹੁਤ ਘੱਟ ਨੇ। ਜਿਨ੍ਹਾਂ ਮੇਰੀਆਂ ਭੈਣਾਂ ਨੇ ਆਉਣ ਵਾਲੇ ਫੰਕਸ਼ਨਾਂ ਲਈ ਸੂਟ ਖਰੀਦਣੇ ਨੇ ਤਾਂ ਉਹ ਖਰੀਦ ਸਕਦੀਆਂ ਨੇ। ਮੈਂ ਸਾਰੇ ਸੂਟਾਂ ਦੀਆਂ ਫੋਟੋ ਤੁਹਾਡੇ ਨਾਲ ਸ਼ੇਅਰ ਕਰ ਦਿੱਤੀਆਂ ਨੇ ਜੋ ਕਿ ਨਵੇਂ ਆਏ ਨੇ ਤੇ ਇਹਨਾਂ ਦੀ ਕਢਾਈ ਅਤੇ ਹੋਰ ਅਤੇ ਹੋਰ ਵੀ ਅਪਡੇਟ ਲੈਣ ਲਈ ਤੁਸੀਂ ਮੈਨੂੰ ਇੰਸਟਾਗ੍ਰਾਮ ਤੇ ਫੋਲੋ ਕਰ ਸਕਦੇ ਹੋ। ਸੇਮ ਨਾਮ ਤੇ ਹੀ ਆਈਡੀ ਬਣੀ ਹੋਈ ਹੈ ਇੰਸਟਾਗ੍ਰਾਮ ਤੇ, ਉੱਥੇ ਜਾ ਕੇ ਤੁਸੀਂ ਮੈਨੂੰ ਡੀਐਮ ਕਰ ਸਕਦੇ ਹੋ ਤੇ ਸਾਰੀ ਇਨਕੁਆਇਰੀ ਲੈ ਸਕਦੇ ਹੋ। ਮੇਰੇ ਚੈਨਲ ਨੂੰ ਵੱਧ ਤੋਂ ਵੱਧ ਸ਼ੇਅਰ, ਲਾਈਕ, ਕਮੈਂਟ ਤੇ ਸਬਸਕ੍ਰਾਈਬ ਕਰੋ। ਮੈਨੂੰ ਬਹੁਤ ਜ਼ਰੂਰਤ ਹੈ ਤੁਹਾਡੀ ਸਪੋਰਟ ਦੀ। ਅੱਜ ਜਿਹੜੇ ਮੈਂ ਤੁਹਾਡੇ ਨਾਲ ਇਹ ਸੂਟ ਸੂਟ ਸ਼ੇਅਰ ਕਰ ਰਹੀ ਹਾਂ, ਇਹਨਾਂ ਤੇ machine work, hand work and ਆਰੀ ਵਰਕ ਦਾ ਕੰਮ ਹੋਇਆ ਹੋਇਆ ਏ। ਜਿਹੜੀਆਂ ਮੇਰੀਆਂ ਭੈਣਾਂ ਇਹਨਾਂ ਸੂਟਾਂ ਨੂੰ ਖਰੀਦਣ ਦੀਆਂ ਚਾਹਵਾਨ ਨੇ, ਉਹ ਮੇਰੇ ਨਾਲ ਕੰਟੈਕਟ ਕਰ ਸਕਦੀਆਂ ਤੇ ਬਹੁਤ ਹੀ ਵਧੀਆ ਵਰਕ ਅਤੇ ਕੱਪੜਾ ਆਇਆ ਹੋਇਆ ਹੈ ਆਪਣੇ ਕੋਲ।